ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ। Welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਬਈ ਅੱਜ ਮੈਂ ਜਿਹੜੀ ਗੱਲ ਕਰਨੀ ਆ ਤੁਹਾਡੇ ਨਾਲ, ਤੁਸੀਂ ਸਾਰੇ ਜਾਣੇ ਕਹਿੰਦੇ ਹੋ ਵੀ ਤੁਹਾਡੇ ਕੋਲ ਜਿਹੜਾ ਮੇਰਾ ਬਲੌਗ ਆ ਉਹ ਇੰਗਲਿਸ਼ ਦੇ ਵਿੱਚ ਆਉਂਦਾ ਗਾ, ਤੇ ਜਿਨ੍ਹਾਂ ਨੇ ਪਹਿਲਾਂ ਵਾਲਾ ਬਲੌਗ ਨਹੀਂ ਦੇਖਿਆ ਇੰਗਲਿਸ਼ ਕਰਕੇ ਵੀ ਉਹ ਤਾਂ ਇੰਗਲਿਸ਼ ਦੇ ਵਿੱਚ ਆਉਂਦਾ ਗਾ, ਹਨਾ? ਸੱਚੀ ਇੰਗਲਿਸ਼ 'ਚ ਆਉਂਦਾ ਗਾ। ਆਹ ਦੇਖੋ,
Look at you guys.
ਆਹ ਦੇਖੋ,
I think it has rained in the whole of Punjab today.
ਹੁਣ ਤੁਸੀਂ ਦੇਖੋ ਜਿਵੇਂ ਤੁਹਾਡੇ ਕੋਲ ਮੇਰਾ ਬਲੌਗ ਆ ਗਿਆ, ਠੀਕ ਆ, ਇੱਧਰ ਸਾਰਾ ਕਲੋਜ਼ ਕਰਕੇ ਲਿਆਓ ਮੈਨੂੰ ਤਾਂ ਮੈਂ ਦਿਖਾ ਦਿੰਦੀ ਹਾਂ। ਜਿਵੇਂ ਹੁਣ ਤੁਹਾਡੇ ਕੋਲ ਨਾ ਮੇਰਾ ਬਲੌਗ ਆ ਗਿਆ, ਠੀਕ ਆ, ਤੇ ਬਲੌਗ ਆ ਗਿਆ ਤੇ ਬਲੌਗ ਦੇ ਵਿੱਚ ਆਪਣੇ ਕੋਲ ਆਪਸ਼ਨਾਂ ਆਉਂਦੀਆਂ ਨੇ, ਦੇਖੋ ਲਾਈਕ ਦੀ, ਸ਼ੇਅਰ ਦੀ, ਰੀਮੈਕਸ ਦੀ। ਤੁਸੀਂ ਕਿੱਥੇ ਜਾਣਾਗਾ? ਸੈਟਿੰਗ ਤੇ ਜਾਣਾ। ਇੱਥੇ ਬਲੌਗ ਜਦੋਂ ਆਪ ਵੀਡੀਓ ਖੋਲ੍ਹਦੇ ਹੋ, ਸੈਟਿੰਗ ਤੇ ਜਾ ਕੇ ਆਡੀਓ ਟਰੈਕ ਆਊਗਾ। ਜਦੋਂ ਆਡੀਓ ਟਰੈਕ ਕਰਤਾ, ਇਹ 'ਤੇ ਪੰਜਾਬੀ ਓਰੀਜਨਲ ਕਰ ਦਿਓ, ਠੀਕ ਹੈ। ਜਦੋਂ ਪੰਜਾਬੀ ਓਰੀਜਨਲ ਕਰਤਾ, ਹੁਣ ਦੇਖਿਓ,
ਬਰਨਾਲਾ ਤਾਂ ਸਾਡਾ ਸਾਰੇ ਹੀ ਡੁੱਬਿਆ ਪਿਆ ਗਾ। ਹੁਣ ਜਾ ਕੇ ਬੁਟੀਕ ਦੇ ਹਾਲਾਤ ਦੇਖਦੇ ਆਂ ਵੀ।
ਲਓ ਜੀ, ਠੀਕ ਹੈ ਜੀ। ਬਸ ਕੁਛ ਨਹੀਂ ਕਰਨਾ ਗਾਇਜ਼, ਮੈਂ ਤੁਹਾਨੂੰ ਦੱਸਤਾ, ਠੀਕ ਹੈ। ਤੁਸੀਂ ਕੋਈ ਵੀ ਵੀਡੀਓ ਦੇਖਦੇ ਹੋ ਜੋ ਤੁਹਾਨੂੰ ਇੰਗਲਿਸ਼ ਦੇ ਵਿੱਚ ਸ਼ੋਅ ਹੁੰਦੀ ਆ, ਕਿਸੇ ਦਾ ਵੀ ਬਲੌਗ ਜੇ ਤੁਹਾਨੂੰ ਅੰਗਰੇਜ਼ੀ ਦੇ ਵਿੱਚ ਆਉਂਦਾ ਗਾ, ਤਾਂ ਤੁਸੀਂ ਸੈਟਿੰਗ 'ਤੇ ਜਾਣਾ ਗਾ। ਉੱਪਰ ਜਿਹੜੀ ਸੈਟਿੰਗ ਹੁੰਦੀ ਹੈ, ਸੈਟਿੰਗ 'ਤੇ ਜਾਇਓ, ਉਹਦੇ ਵਿੱਚ ਆਊਗਾ ਆਡੀਓ ਟਰੈਕ। ਆਡੀਓ ਟਰੈਕ 'ਤੇ ਕਲਿੱਕ ਕਰਿਓ, ਉਹਦੇ ਵਿੱਚ ਪੰਜਾਬੀ ਵਾਲਾ ਆਪਸ਼ਨ ਦੱਬ ਦਿਓ ਤੇ ਤੁਹਾਡਾ ਜਿਹੜਾ ਹੈਗਾ ਗਾ ਸਾਰਾ ਸਹੀ ਹੋ ਜਾਊਗਾ। ਬਲੌਗ ਆ ਜਿਹੜਾ ਉਹ ਪੰਜਾਬੀ 'ਚ ਚੱਲਣ ਲੱਗ ਜਾਊਗਾ, ਠੀਕ ਹੈ। ਆ ਡੱਬਾ ਇੱਕ ਭੈਣ ਨੇ ਕਿਹਾ ਸੀਗਾ ਵੀ ਜੁਝਾਰ ਸਿੰਘ ਦੇ ਤੁਸੀਂ ਜੂੜਾ ਕਿਵੇਂ ਕਰਦੇ ਹੁੰਦੇ ਹੋ, ਤੇ ਅੱਜ ਇਹਨੇ ਜੂੜਾ ਖੋਲਿਆ ਵੀ ਨਹੀਂ, ਦਿਖਾਈ ਇਹਨੂੰ। ਆ ਵਾਏ ਵਾਏ ਵਾਏ, ਅਰੇ ਕੈਸੇ ਹੋ ਭਾਈ? ਅੱਜ ਇਹਦਾ ਸਵੇਰ ਦਾ ਜੂੜਾ ਕੀਤਾ ਗਾ, ਬਟ ਹਾਲੇ ਤੱਕ ਇਹਨੇ ਖੋਲਿਆ ਨਹੀਂ ਹੈਗਾ, ਵਧੀਆ ਹੀ ਪਿਆ ਗਿਆ ਇਹਦਾ ਜੂੜਾ। ਤੇ ਉਹ ਜੂੜਾ ਮੈਂ ਕਿਵੇਂ ਕਰਦੀ ਆ, ਉਹ ਮੈਂ ਨਾਲ ਤੁਹਾਡੇ ਨਾਲ ਕਲਿੱਪ ਜੋੜ ਦੂੰਗੀ, ਠੀਕ ਹੈ, ਵੀ ਮੈਂ ਕਿਵੇਂ ਕਰਦੀ ਹੁੰਦੀ ਆ, ਤੁਹਾਨੂੰ ਪਤਾ ਲੱਗ ਜੂਗਾ ਵੀ ਮੈਂ ਇਹਦੇ ਜੂੜਾ ਕਿਵੇਂ ਕਰਦੀ ਆ। ਓਕੇ, ਤੇ ਉਹਦੇ ਨਾਲ ਬਲੌਗ ਜ਼ਰੂਰ ਪੰਜਾਬੀ ਦੇ ਵਿੱਚ ਕਰਕੇ ਦੇਖ ਲਿਓ ਜਿਹੜਾ ਪਹਿਲਾਂ ਵਾਲਾ ਪਾਇਆ ਹੋਇਆਗਾ ਆਪਾਂ, ਠੀਕ ਆ। ਇਸ ਤੋਂ ਪਹਿਲਾਂ ਵਾਲਾ ਬਲੌਗ ਜਿਹੜਾ Sibia Couple ਵਾਲੇ ਪੇਜ ਤੇ ਪਾਇਆ ਹੋਇਆ, ਉਹਨੂੰ ਤੁਸੀਂ ਸੈਟਿੰਗ ਤੇ ਜਾਣਾਗਾ, ਆਡੀਓ ਟਰੈਕ, ਆਡੀਓ ਟਰੈਕ ਤੋਂ ਬਾਅਦ ਤੁਹਾਡੇ ਕੋਲ ਦੋ ਆਪਸ਼ਨਾਂ ਆ ਜਾਣਗੀਆਂ, ਇੰਗਲਿਸ਼ ਐਂਡ ਪੰਜਾਬੀ। ਪੰਜਾਬੀ ਤੇ ਕਲਿੱਕ ਕਰ ਦਿਓ, ਤੁਹਾਡਾ ਬਲੌਗ ਆਪਣੇ ਆਪ ਪੰਜਾਬੀ ਦੇ ਵਿੱਚ ਹੋ ਜਾਊਗਾ, ਠੀਕ ਹੈ। ਬਸ ਇੰਨਾ ਕੁ ਕੰਮ। ਹਾਂਜੀ, ਲਓ ਬਈ ਅੱਜ ਮੈਂ ਤੁਹਾਨੂੰ ਜੂੜਾ ਕਰਕੇ ਦਿਖਾਉਣੀ ਹੈ ਜੁਝਾਰ ਦੇ ਮੈਂ ਕਿਵੇਂ ਕਰਦੀ ਹੁੰਦੀ ਆ, ਠੀਕ ਆ। ਇੱਦਾਂ ਆਪਾਂ ਸਾਰੇ ਵਾਲ ਆ ਜਿਹੜੇ ਉਹ ਇਕੱਠੇ ਕਰ ਲੈਣੇ ਆ, ਠੀਕ ਹੈ, ਜਿੰਨੇ, ਕਿਉਂਕਿ ਇਹਦੇ ਵਾਲ ਛੋਟੇ ਆ ਹਜੇ, ਵੱਡੇ ਨਹੀਂ ਹੋਏ, ਹੌਲੀ ਹੌਲੀ ਵੱਧ ਜਾਣਗੇ। ਵਾਲ ਇਕੱਠੇ ਕਰ ਲਏ ਸਾਰੇ। ਹੁਣ ਇਹ 'ਤੇ ਮੈਂ ਡਬਲ ਰਬੜਾਂ ਚੜਾਉਂਗੀ, ਜਪਾਨੀ ਰਬੜਾਂ ਹੁੰਦੀਆਂ ਬਲੈਕ ਕਲਰ ਦੀਆਂ, ਡਬਲ ਕਰਕੇ ਚੜਾਊਂ, ਸਿੰਗਲ ਰਬੜ ਟੁੱਟ ਜਾਂਦੀ ਆ। ਡਬਲ ਕਰਕੇ ਇਹਨੂੰ ਦੋ ਤਿੰਨ ਪਟੇ ਦੇ ਦੂੰਗੀ। ਭੋਲੂ ਜਿਹਾ ਬੈਠਾ ਦੇਖੋ ਕਿਵੇਂ ਆ, ਇਹ ਤਾਂ ਬੈਠਾ ਕਿਉਂਕਿ ਮੂਹਰੇ ਮੈਂ ਕੁਛ ਲਾਇਆ ਹੋਇਆ ਟੀਵੀ 'ਤੇ, ਨਹੀਂ ਇਹ ਟਿਕਣ ਵਾਲਾ ਗਾ, ਇਹ ਤਾਂ ਕਿਤੇ ਅੱਜ ਹੀ ਨਾ ਕਰਾ ਜੇ ਜੂੜਾ। ਤੇ ਆ ਪਿੱਛੇ ਵੀ ਮੈਂ ਇਹਦੇ ਲੁੰਡੀ ਜਿਹੀ ਐਂ ਕਰਤੀ ਸੀਗੀ, ਵਾਲ ਛੋਟੇ ਸੀ ਬਟ ਆਉਣ ਲੱਗ ਗਏ ਉਹਦੇ ਵਿੱਚ, ਰਬੜ ਦੇ ਵਿੱਚ ਹੱਥ ਲਾਉਂਦਾ ਸੀ, ਕਹਿੰਦਾ ਮੈਂ ਢਾਉਣਾ ਗਾ।
ਨੋ।
ਮੈਂ ਕਿਹਾ ਰਹਿਣ ਦੇ ਭਰਾਵਾ, ਮਸਾਂ ਤਾਂ ਮੈਂ ਤੇਰੀਆਂ ਜੂੜੀਆਂ ਕੀਤੀਆਂ ਨੇ।
ਇਸ ਤੋਂ ਬਾਅਦ ਮੈਂ ਲੱਭੀ ਜਾਂਦੀ ਹਾਂ ਕੱਪੜਾ, ਕਿਉਂਕਿ ਮੈਂ ਇਹਦੇ ਨਾਲ ਦਾ ਕੱਪੜਾ ਬਣਾਇਆ ਸੀਗਾ ਥੋੜ੍ਹਾ ਜਿਹਾ, ਅਤੇ ਉਹ ਮੈਂ ਤੁਹਾਨੂੰ ਦਿਖਾਉਣੀ ਆ। ਆ ਰਿਹਾ ਬਲੈਕ ਕਲਰ ਦਾ, ਇੰਨਾ ਕੁ ਅਲੱਗ ਤੋਂ ਮੈਂ ਟੋਟਾ ਬਣਾ ਲਿਆ ਸੀ, ਕਿਉਂਕਿ ਮੈਂ ਆਲੂ ਨਹੀਂ ਪਾਉਂਦੀ ਇਹ 'ਚ, ਗੰਢਾਂ ਨਹੀਂ ਪਾਉਂਦੀ, ਉਹ ਰੁੜ ਜਾਂਦੇ ਆ ਕਈ ਵਾਰ ਜਵਾਕ ਦੇ, ਠੀਕ ਆ। ਤਾਂ ਕਰਕੇ ਆਪਾਂ ਕੱਪੜੇ ਦਾ ਹੀ ਜੂੜਾ ਬਣਾਉਣਾ ਗਾ, ਕਿਉਂਕਿ ਇਹਦੀ ਜੂੜੀ ਤਾਂ ਉਹ ਰਬੜ ਤਾਂ ਚੜ੍ਹ ਹੀ ਜਾਂਦੀ ਆ, ਠੀਕ ਆ। ਹੁਣ ਇਹਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ ਗਾ, ਠੀਕ ਆ। ਇੱਦਾਂ ਤਾਂ ਜ਼ਿਆਦਾ ਫੋਲਡ ਹੋ ਗਿਆ, ਮੈਂ ਇੰਨਾ ਕੁ ਰੱਖੂੰਗੀ। ਇੰਨਾ ਇਹਨੂੰ ਚਾਰ ਖੂੰਜਿਆਂ ਨਾਲੋਂ ਫੋਲਡ ਕਰਕੇ, ਠੀਕ ਹੈ। ਦੋ ਚੱਕ ਲੂੰਗੀ ਮੈਂ ਰਬੜਾਂ। ਰਬੜਾਂ ਇੱਧਰ ਮੇਰੇ ਕੋਲ ਹੈ ਨਹੀਂ ਸੀ, ਫਿਰ ਮੈਂ ਲੱਭਣ ਲੱਗ ਗਈ। ਇਹ ਜਪਾਨੀ ਰਬੜਾਂ ਲਈ ਸੀਗੀ ਮੈਂ ਡੀ ਮਾਰਟ 'ਚੋਂ। ਦੋ ਤਿੰਨ ਰਬੜਾਂ ਕੱਢ ਲਾਂਗੇ ਆਪਾਂ, ਠੀਕ ਹੈ। ਦੋ ਲੈ ਲਈਆਂ ਮੈਂ ਰਬੜਾਂ, ਦੋ ਰਬੜਾਂ ਇਕੱਠੀਆਂ ਕਰਕੇ, ਕਿਉਂਕਿ ਇੱਕ ਨਾ ਟੁੱਟ ਜਾਂਦੀ ਹੈ ਰਬੜ। ਵੈਸੇ ਤਾਂ ਇਹ ਰਬੜ ਟੁੱਟਦੀ ਵੀ ਨਹੀਂ ਹੈਗੀ, ਇਹ ਜੂੜਾ ਖੁੱਲ੍ਹਦਾ ਵੀ ਨਹੀਂ ਹੈਗਾ ਜਵਾਕ ਦੇ। ਤੁਸੀਂ ਦੇਖਿਓ ਕਰਕੇ, ਐਵੇਂ ਕਰਕੇ ਦੇਖਿਓ ਤੁਸੀਂ, ਜਵਾਕ ਦੇ ਜੂੜਾ ਜਮ੍ਹਾਂ ਨਹੀਂ ਖੁੱਲ੍ਹਦਾ, ਸਾਰਾ ਦਿਨ ਜਵਾਕ ਵਧੀਆ ਰੱਖੂ। ਆਹ ਰੱਖਤਾ, ਜਿੱਥੇ ਇਹਦੇ ਰਬੜਾਂ ਚੜਾਈਆਂ ਸੀ ਵਾਲਾਂ 'ਤੇ, ਉਹਦੇ ਉੱਤੇ ਤਿੰਨ ਚਾਰ ਬਟੇ ਦੇ ਕੇ ਕੱਪੜੇ ਦੇ ਉੱਤੋਂ ਵਿੱਚੇ ਜਿਹਤੇ ਰਬੜੀ ਚੜਾਈ ਸੀ ਜਿਹੜੇ ਵਾਲਾਂ 'ਤੇ, ਉਹ 'ਤੇ ਚੜ੍ਹਾਤਾ। ਹੁਣ ਇਹੀ ਕੱਪੜਾ ਸਾਰਾ ਇਕੱਠਾ ਕਰਕੇ ਦੋ ਰਬੜਾਂ ਇਹਦੇ ਚੜ੍ਹਾਤੀਆਂ। ਇਹ ਆ ਲਓ ਬਈ, ਚੱਕੋ। ਆਹ ਹੁਣ ਮੈਂ ਤੁਹਾਨੂੰ ਕਲੋਜ਼ ਦਿਖਾਉਣੀ ਆ। ਇਹ ਐਦਾਂ ਬਣ ਜੂ ਇਹਦੇ ਜੂੜਾ। ਆਹ ਬਣ ਗਿਆ, ਲਓ ਦੇਖੋ ਕਿੰਨਾ ਸੋਹਣਾ ਜੂੜਾ ਜਿਹੜਾ ਮੇਰੇ ਪੁੱਤ ਦੇ ਬਣ ਗਿਆ। ਦੇਖੋ ਜੇ ਵਾਲ ਜਵਾਕ ਦੇ ਤੁਹਾਡੇ ਛੋਟੇ ਆ, ਤੁਸੀਂ ਰੱਖਣਾ ਚਾਹੁੰਦੇ ਹੋ ਜੂੜਾ, ਮਿੱਡੀਆਂ ਨਹੀਂ ਹੁੰਦੀਆਂ ਹੈ ਨਾ, ਤਾਂ ਇੱਦਾਂ ਤਿਆਰ ਕਰੋ। ਹੁਣ ਇਹ ਬਣ ਗਿਆ। ਹੁਣ ਆਪਾਂ ਚੱਕ ਲੈਣਾ ਪਟਕਾ। ਪਟਕੇ ਦੀ ਪਹਿਲਾਂ ਮੈਂ ਲੱਭਦੀ ਹਾਂ ਕੰਨੀ ਕਿੱਥੇ ਆ। ਇਹ ਪਟਕਾ ਆਪਾਂ ਆਪ ਹੀ ਤਿਆਰ ਕਰਦੇ ਹਾਂ, ਆਪਣੇ ਬੁਟੀਕ 'ਤੇ ਤਿਆਰ ਕੀਤੇ ਆ ਸਾਰੇ ਰੰਗਾਂ ਦੇ, ਠੀਕ ਹੈ। ਇਹ ਹੁਣ ਬੋਝ ਕੇ ਦੇਣੇ ਆਰਾਮ ਨਾਲ ਦੇਖ ਕੇ, ਕੰਨਾਂ ਦੇ ਉੱਤੋਂ ਦੀ ਪਟਕਾ ਕੱਢ ਕੇ, ਭੋਲੂ ਜਿਹਾ ਉਹਦੀ ਵਧੀਆ ਲੱਗਣ ਲੱਗ ਜਾਂਦਾ, ਮਾੜਾ ਜਿਹਾ ਪਟਕਾ ਬੰਨ੍ਹਦਾ ਮੈਂ। ਹੁਣ ਇੱਥੇ ਆਪਾਂ ਦੇ ਦੇਣੀ ਆ ਗੰਢਾਂ, ਠੀਕ ਆ। ਇੱਕ ਭਰਾ ਦਾ ਮੈਸੇਜ ਆਇਆ ਸੀ ਕਿ ਇਹਨੂੰ ਤਾਂ ਪਟਕੇ ਨਹੀਂ ਬੰਨ੍ਹਣਾ ਆਉਂਦਾ। ਵੀਰੇ ਮੈਨੂੰ ਬੰਨ੍ਹਣਾ ਆਉਂਦਾ, ਮੈਂ ਬਹੁਤ ਰੀਝ ਨਾਲ, ਅਤੇ ਹਰ ਇੱਕ ਮਾਂ ਹੀ ਰੀਝ ਨਾਲ ਪਟਕਾ ਬੰਨ੍ਹਦੀ ਹੁੰਦੀ ਆ ਆਪਦੇ ਪੁੱਤ ਦੇ। ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਸਿੱਖ ਵੀ ਸਕਦੇ ਹਾਂ, ਆਪਾਂ ਨੂੰ ਨਾ ਬੰਨ੍ਹਣਾ ਆਉਂਦਾ ਹੋਵੇ। ਲਓ ਜੀ, ਦੋ ਤਿੰਨ ਗੰਢਾਂ ਦੇਤੀਆਂ। ਹੁਣ ਆਪਾਂ ਜਿਹੜਾ ਦੂਸਰਾ ਰਹਿ ਗਏ ਆਪਣੇ ਦੋ ਲੜ, ਇਹਨਾਂ ਨੂੰ ਚੰਗੇ ਤਰੀਕੇ ਨਾਲ ਵਧੀਆ ਫਿਨਿਸ਼ਿੰਗ ਆਵੇ ਨਾ, ਪਿੱਛੋਂ ਗੰਦਾ ਜਿਹਾ ਨਾ ਲੱਗੇ ਹੈ ਨਾ, ਪਟਕਾ ਸੋਹਣਾ ਲੱਗੇ, ਸਾਫ਼-ਸਾਫ਼ ਲੱਗੇ ਬੰਨ੍ਹਿਆ ਹੋਇਆ, ਤਾਂ ਇਹਨੂੰ ਰਾਊਂਡ ਰਾਊਂਡ ਘੁਮਾ ਕੇ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਸਹੀ ਕਰ ਲਾਂਗੇ। ਜਿਹੜੀ ਪਿੱਛੇ ਚੀਜ਼ਾਂ ਹੈਗੀਆਂ ਨੇ, ਵਧੀਆ ਤਰੀਕੇ ਨਾਲ ਸਹੀ ਕਰਕੇ ਇਹਨੂੰ ਫਿਰ ਉੱਪਰ ਲੈ ਜਾਂਗੇ। ਇੱਥੋਂ ਮੈਨੂੰ ਫੇਰ ਲੱਗਿਆ ਥੋੜ੍ਹਾ ਜਿਹਾ ਹੀ ਵੱਧ ਮੋੜਨ ਵਾਲਾ ਗਾ, ਫਿਰ ਮੈਂ ਹੋਰ ਮੋੜਨ ਲੱਗ ਗਈ। ਮੋੜ ਕੇ ਇਹਨੂੰ ਪਤਾ ਲੱਗ ਗਿਆ, ਇਹਦੇ ਮੂੰਹ 'ਤੇ ਡਿੱਗ ਪਈ ਨਾ ਤਣੀ ਜੀ ਵੀ ਮੰਮਾ ਹੁਣ ਐਂ ਕਰਨਗੇ। ਚੱਕ ਬਈ, ਘੁਮਾ ਦੇਣੇ ਆ ਬਸ ਦੋਨੇ ਲੜੀਆਂ, ਇਹ ਆਪਾਂ ਉੱਪਰ ਦੀ ਘੁਮਾ ਦੇਣੀ ਆ ਇਹਦੀ ਜੂੜੀ ਦੇ ਉੱਪਰ ਦੀ, ਜੂੜਾ ਨਹੀਂ ਖੁੱਲ੍ਹਦਾ, ਬਹੁਤ ਸਹੀ ਤਰੀਕੇ ਨਾਲ ਬਣ ਜਾਂਦਾ। ਇੱਥੇ ਹੁਣ ਆਪਾਂ ਗੰਢਾਂ ਦੇ ਦੇਣੀਆਂ ਨੇ, ਠੀਕ ਹੈ। ਦੂਸਰੇ ਪਾਸੇ ਜਾ ਕੇ ਵੀ ਗੰਢਾਂ ਦੇ ਦੇਣੀਆਂ ਨੇ। ਗੰਢਾਂ ਦੇ ਕੇ ਵਧੀਆ ਤਰੀਕੇ ਨਾਲ, ਠੀਕ ਹੈ, ਜਿਹੜਾ ਬਚੂਗਾ ਉਹ ਆਪਾਂ ਜਿਹੜਾ ਪਿੱਛੇ ਇੱਥੇ ਹੁੰਦਾ ਗਾ, ਜਿੱਥੋਂ ਆਪਾਂ ਘੁਮਾ ਕੇ ਲਿਆਏ ਆ, ਉੱਥੇ ਟੰਗ ਦਾਂਗੇ। ਜਿਹੜੀਆਂ ਬਚਿਆ ਗਾ ਹੈ ਨਾ ਲੜੀਆਂ ਜੀਆਂ, ਉਹ ਟੰਗ ਦਾਂਗੇ ਆਪਾਂ। ਲਓ ਵੀ ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਸੋਹਣਾ ਬੰਨ੍ਹਿਆ ਗਿਆ ਪਟਕਾ ਤਾਂ, ਸਾਰੇ ਵਾਲ ਵੀ ਵਿੱਚ ਆ ਗਏ, ਠੀਕ ਆ। ਮਾੜਾ ਜਿਹਾ ਹੁਣ ਮੈਨੂੰ ਐਂ ਸੀ ਵੀ ਥੋੜ੍ਹਾ ਟਾਈਟ ਨਾ ਹੋਵੇ, ਤਾਂ ਵਿੱਚ ਮੈਂ ਉਂਗਲ ਜੀ ਫੇਰਤੀ ਸੀਗੀ ਇਹਦੇ 'ਚ ਵੀ ਥੋੜ੍ਹਾ ਜਿਹਾ ਲੂਜ਼ ਜਿਹਾ ਹੋ ਜਾਊਗਾ।
ਇਹ ਲਓ ਚੱਕ ਬਈ, ਭੋਲੂ ਰਾਮ ਜੀ ਹੋ ਗਏ ਰੈਡੀ। ਦੇਖੋ ਜੀ, ਮੇਰੇ ਪੁੱਤ ਦਾ ਸੋਹਣਾ ਸੋਹਣਾ ਪਟਕਾ, ਬਹੁਤ ਸੋਹਣਾ ਜੂੜਾ ਹੋ ਗਿਆ। ਤੁਸੀਂ ਵੀ ਕਰ ਸਕਦੇ ਹੋ ਇਸ ਤਰੀਕੇ ਨਾਲ ਜੂੜਾ, ਤੁਸੀਂ ਵੀ ਕਰ ਸਕਦੇ ਹੋ। ਕਿੰਨਾ ਸਾਫ਼ ਨਾ ਹੋਇਆਗਾ, ਨਾਲੇ ਬਾਲ ਭੋਰਾ ਵੀ ਬਾਹਰ ਨਹੀਂ ਨਿਕਲਦੇ ਜਵਾਕ ਦੇ, ਠੀਕ ਹੈ ਜੀ? ਐਂ ਕਰ ਸਕਦੇ ਹੋ ਤੁਸੀਂ।
ਲਓ ਬਈ, ਸਾਡੇ ਪਿੰਡ ਵਾਲੇ ਸੂਏ ਤੇ ਬਈ ਮੱਝਾਂ ਪਾਣੀ ਪੀਣ ਉਤਰੀਆਂ ਸੀ ਹਨਾ, ਤੇ ਸਾਰੀ ਦੀਆਂ ਸਾਰੀਆਂ ਮੱਝਾਂ, 30 ਮੱਝਾਂ ਸੀ ਰਿੱਕੀ,
30 ਮੱਝਾਂ ਮਰ ਗਈਆਂ।
ਤੇ 30 ਮੱਝਾਂ ਸੀਗੀਆਂ ਬਈ ਵਿਚਾਰਿਆਂ ਦੀਆਂ, ਤੇ ਸਾਰੀਆਂ ਮਰ ਗਈਆਂ। ਗੁੱਜਰ ਰਹਿੰਦੇ ਸੀ ਆਪਣੇ ਪਿੰਡ, ਤੇ ਉਹਨਾਂ ਦੀਆਂ ਸੀ ਬਈ 30 ਮੱਝਾਂ, ਵਿਚਾਰਿਆਂ ਦੀ ਕਮਾਈ ਦਾ ਸਾਧਨ ਹਨਾ। ਬਹੁਤ ਬੁਰਾ ਹੋਇਆ ਬਈ ਰਿੱਕੀ, ਬਹੁਤ ਵੱਡਾ ਨੁਕਸਾਨ ਝੱਲਣਾ ਬਹੁਤ ਔਖਾ ਹੈ।
ਹੋਰ।
ਧਿਆਨ ਨਾਲ ਰਿੱਕੀ, ਧਿਆਨ ਨਾਲ। ਵਿਚਾਰੇ ਉੱਥੇ ਹੁਣ ਲੋਕ ਨਾ ਕੱਢੀ ਜਾਂਦੇ ਹਨਾ, ਸਾਰਾ ਪਿੰਡ ਇਕੱਠਾ ਹੋਇਆ ਵਾ। ਚਲ ਪਿੰਡ ਵਾਲੇ ਰਾਏ ਬਣਾ ਕੇ ਦੱਸ ਦੇਣਗੇ ਹਨਾ ਇਹਨਾਂ ਦੀ ਕਿਵੇਂ ਮਦਦ ਕਰਨੀ ਆ।
ਤੇ ਬਾਕੀ ਬਈ ਆਪਾਂ ਨੂੰ ਬੁਟੀਕ ਵਾਸਤੇ ਕੁੜੀਆਂ ਦੀ ਲੋੜ ਆ ਹਨਾ, ਜ਼ਰੂਰ ਜੋ ਵੀ ਆ ਸਕਦੇ ਆ ਜ਼ਰੂਰ ਦੱਸਿਓ, ਠੀਕ ਹੈ? ਵਿਜ਼ਿਟ ਕਰ ਸਕਦੇ ਹੋ, ਕਰਿਓ, ਰਿਜ਼ਿਊਮ ਲੈ ਕੇ ਆ ਜਿਓ। ਤੇ ਬਾਕੀ ਸੂਟ ਆ ਜਿਹੜੇ ਆਪਣੀ ਸ਼ਾਪ ਦੇ ਉੱਪਰ ਕਾਫੀ ਸਾਰੇ ਸੂਟ ਆ ਗਏ ਆ ਬਣੇ ਬਣਾਏ ਆਪਣੇ ਕੋਲ, ਮਤਲਬ ਆਪਾਂ ਹੀ ਰੈਡੀ ਕੀਤੇ ਆ, ਕਾਫੀ ਸਾਰੇ ਪੀਸ ਰੈਡੀ ਹੋ ਕੇ ਆ ਗਏ। ਜੇ ਕਿਸੇ ਨੇ ਦੇਖਣਾ ਚਾਹੁੰਦੇ ਹੋ ਤੁਸੀਂ ਕਲੈਕਸ਼ਨ ਤਾਂ ਆ ਕੇ ਸਾਡੇ ਕੋਲ ਵਿਜ਼ਿਟ ਕਰਕੇ ਕਲੈਕਸ਼ਨ ਦੇਖ ਸਕਦੇ ਹੋ, ਠੀਕ ਹੈ? ਬਾਕੀ ਹੋਰ ਬਹੁਤ ਜਿਹੜੇ ਸੂਟ ਨੇ ਉਹ ਰੈਡੀ ਕੀਤੇ ਨੇ, ਮੈਂ ਤੁਹਾਨੂੰ ਇਹਦੇ ਵਿੱਚ ਦਿਖਾ ਦਿੰਦੀ ਆ, ਵੀਡੀਓ ਐਡ ਕਰ ਦਿੰਦੀ ਆ, ਕਿਸੇ ਨੇ ਵੀ ਲੈਣਾ ਹੋਇਆ ਲੈ ਸਕਦਾ।
ਲੈ ਹਟ ਜਾ, ਮੈਨੂੰ ਸਹੀ ਕਰ ਲੈਂਦੇ ਹਨਾ।
ਹਾਂਜੀ।
ਸਹੀ ਆ ਰਹੀ ਹੈ ਨਾ ਹੁਣ? ਸਹੀ ਹੈ?
ਹਾਂਜੀ ਹਾਂਜੀ।
ਸਹੀ ਹੈ?
ਸਹੀ ਹੈ ਜੀ।
ਮੈਂ ਸਹੀ ਆ ਰਹੀ ਹਾਂ? ਦੇਖ ਜਮਾ।
ਹਾਂਜੀ ਹਾਂਜੀ।
ਜੁਝਾਰ ਨੂੰ ਬੈਂਚ ਸਾਈਡ ਤੇ ਲੈ ਕੇ ਜਾ
ਬਾਈ ਫੋਨ ਥੱਲੇ ਕਰ ਲਾ ਮਾੜਾ ਜਿਹਾ।
ਪਿੱਛੇ ਕੁਛ ਆਉਂਦਾ ਤਾਂ ਨਹੀਂ ਪੁੱਤ?
ਸਿੱਧਾ ਕਰ ਲਾ ਫੋਨ, ਐ ਸਿੱਧਾ ਕਰ ਲੈ ਥੱਲੇ ਤਾਹਾਂ ਤੋਂ, ਤਾਹਾਂ ਤੋਂ ਤਾਹਾਂ ਤੋਂ ਆਪਦੇ ਕੰਨੀ ਕਰ ਲਾ, ਹੋਰ ਕਰ ਲਾ, ਹੋਰ ਕਰ ਲਾ।
ਆਪਦੇ ਕੰਨੀ ਨੂੰ ਕਰ। ਹਾਂ, ਬਸ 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 ਰਿੱਕੀ, ਫਿਰ ਮੈਂ ਜ਼ਿਆਦਾ ਆਹ ਇਕੱਲੇ ਸੂਟ ਹੀ ਦਿਖਾਉਣਾ ਹੁੰਦਾ ਜ਼ਿਆਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ ਭੈਣੋ, ਤੁਹਾਡੇ ਲਈ ਇੱਕ ਮੈਂ ਬਹੁਤ ਸੋਹਣਾ ਸੂਟ ਲੈ ਕੇ ਆ ਰਹੀ ਹਾਂ, ਠੀਕ ਆ? ਤੁਹਾਨੂੰ ਵੀ ਪਤਾ, ਤੁਸੀਂ ਦੇਖਿਆ ਵੀ ਹੈਗਾ, ਇਹ ਮੇਰੇ ਪਲੇਨ ਕਲਰ ਦਾ ਬੋਟਲ ਗ੍ਰੀਨ ਸੂਟ ਸੀਗਾ, ਤੁਸੀਂ ਬਹੁਤ ਪਿਆਰ ਦਿੱਤਾ ਸੀ। ਇਹ ਵਿਦਆਊਟ ਦੁਪੱਟਾ ਪਾਕਿਸਤਾਨੀ ਆਪਾਂ ਲੁੱਕ ਕ੍ਰੀਏਟ ਕੀਤੀ ਸੀ ਪੌਂਚਾ ਚੌੜਾ ਰੱਖ ਕੇ। ਇਹਦੇ ਵਿੱਚ ਇੱਕ ਭੈਣ ਨੇ ਸੇਮ ਕਲਰ ਹੀ ਰੈਡੀ ਕਰਵਾਇਆ ਹੈਗਾ, ਤੁਸੀਂ ਦੇਖ ਸਕਦੇ ਹੋ, ਠੀਕ ਹੈ? ਘੇਰੇ ਦੇ ਉੱਪਰ ਆਪਾਂ ਮਲਟੀ ਕਲਰ ਦੀ ਲੇਸ ਯੂਜ਼ ਕੀਤੀ ਹੈ, ਅੱਗੇ ਪਿੱਛੇ ਛੋਟੇ ਚੌਕਾਂ ਲਈ ਆਪਾਂ ਸ਼ਰਟ ਬਣਾਈ ਹੈ ਥੋੜੀ ਜਿਹੀ ਉੱਚੀ ਰੱਖ ਕੇ, ਠੀਕ ਹੈ? ਤੇ ਬਾਹਾਂ ਦੇ ਉੱਪਰ ਆਪਾਂ ਲੇਸ ਲਗਾਈ ਆ ਤੇ ਗਲਾ ਕੀਤਾ ਆਪਾਂ ਤਿਆਰ ਵੀ ਸ਼ੇਪ। ਇਹਦੇ ਵਿੱਚ ਇੱਕ ਭੈਣ ਨੇ ਫਰੋਜੀ ਕਲਰ ਤਿਆਰ ਕਰਵਾਇਆ ਹੈਗਾ ਬਾਈ, ਤੁਸੀਂ ਦੇਖ ਸਕਦੇ ਹੋ, ਲੁੱਕ ਸੇਮ ਆ, ਠੀਕ ਹੈ? ਫਰੋਜੀ ਕਲਰ ਤਿਆਰ ਕਰਵਾਇਆ ਹੈਗਾ ਉਹਨਾਂ ਨੇ ਤੇ ਇੱਕ ਭੈਣ ਨੇ ਤਿਆਰ ਕਰਵਾਇਆ ਹੈਗਾ ਜੀ ਮਹਿਰੂਨ ਕਲਰ, ਠੀਕ ਹੈ? V shape neck, multi lace ਹੈ, ਠੀਕ ਹੈ, ਮਲਟੀ ਲੇਸ ਹੈ ਜਿਹੜੀ ਅੱਗੇ ਪਿੱਛੇ ਲੱਗੀ ਆ, ਘੇਰੇ ਤੇ ਬਾਹਾਂ ਤੇ ਲੱਗੀ ਆ, ਬੈਲ ਸ਼ੇਪ ਬਾਂਹ। ਤੇ ਆਪਾਂ ਇਹਦੀ ਜਿਹੜੀ ਸਲਵਾਰ ਆ ਉਹ ਚੌੜਾ ਪਹੁੰਚਾ ਰੱਖ ਕੇ ਇਦਾਂ ਹੀ ਤਿਆਰ ਕੀਤੀ ਹੈ ਸਾਰਿਆਂ ਦੀ। ਬਾਕੀ ਤੁਸੀਂ ਇਹਦੇ ਨਾਲ ਦੁਪੱਟਾ ਵੀ ਤਿਆਰ ਕਰਵਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਇਹ ਮਸਲੀਨ ਸਿਲਕ ਤੇ ਬਣਾਏ ਆ, ਜੇ ਤੁਸੀਂ ਕਿਸੇ ਹੋਰ ਫੈਬਰਿਕ ਤੇ ਬਣਾਉਣਾ ਉਹ ਤੇ ਵੀ ਬਣਾ ਸਕਦੇ ਹੋ, ਕਿਸੇ ਵੀ ਕਲਰ ਦੇ ਵਿੱਚ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ। ਜਿਨ੍ਹਾਂ ਨੇ ਵੀ ਆਰਡਰ ਕਰਨਾ ਤੁਸੀਂ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਦਿੱਤਾ ਗਾ, ਉਹਦੇ ਉੱਪਰ ਸਕਰੀਨਸ਼ਾਟ ਭੇਜਿਓ ਸੂਟ ਦਾ ਤੇ ਪ੍ਰਾਈਸ ਪੁੱਛ ਕੇ ਆਪਦਾ ਆਰਡਰ ਬੁੱਕ ਕਰ ਸਕਦੇ ਹੋ। Thank you so much guys. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ ਬਾਈ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆ ਰਹੀ ਹਾਂ, ਜਿਹੜਾ ਕਿ ਨੈਚੁਰਲ ਕਰੇਪ ਤੇ ਬਣਿਆ ਹੋਇਆ ਹੈਗਾ। ਪ੍ਰੋਪਰ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ। ਫੈਬਰਿਕ ਦੱਸਤਾ ਨੈਚੁਰਲ ਕਰੇਪ ਆ, ਵਰਕ ਜਿਹੜਾ ਹੈਗਾ ਉਹ ਹੈਂਡ ਵਰਕ ਆ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ ਵਗੈਰਾ, ਠੀਕ ਹੈ। ਬਾਹਾਂ ਬੈਲ ਸ਼ੇਪ, ਬਾਂਹ ਤੇ ਵੀ ਹੈਂਡ ਵਰਕ ਆ ਤੇ ਇਹਦੀ ਸਲਵਾਰ ਵੀ ਹੈਵੀ ਬਣਾਈ ਹੋਈ ਆ ਆਪਾਂ, ਹੈਂਡ ਵਰਕ ਆ। ਸਲਵਾਰ ਦੀ ਬਾਟਮ ਤੇ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਹੈਵੀ ਹੈਂਡ ਵਰਕ ਕੀਤਾ ਹੋਇਆਗਾ ਤੇ ਦੁਪੱਟਾ ਜਿਹੜਾ ਇਹਦੇ ਨਾਲ ਜੀ ਚਨੂਨ ਦਾ ਗਾ, ਠੀਕ ਹੈ। ਡਬਲ ਉਹ ਤੇ ਲੇਸ ਲਗਾਈ ਹੋਈ ਹੈ ਦੁਪੱਟੇ ਦੇ ਉੱਪਰ। ਤੇ ਇਹ ਇੱਕ ਸੂਟ ਤਾਂ ਆਪਣੇ ਕੋਲ ਸਟਿਚ ਹੈ ਜੀ ਤੇ ਇੱਕ ਆਪਣੇ ਕੋਲ ਇਹ ਅਨਸਟਿਚ ਪਿਆਗਾ ਸੂਟ, ਠੀਕ ਹੈ। ਨੈਚੁਰਲ ਕਰੇਪ ਦੇ ਉੱਪਰ ਔਰੇਂਜ ਕਲਰ। ਕਿਸੇ ਨੇ ਵੀ ਇਹ ਵਾਲਾ ਸੂਟ ਬਾਏ ਕਰਨਾਗਾ, ਕਿਸੇ ਨੇ ਵੀ ਇਹ ਵਾਲਾ ਸੂਟ ਬਾਏ ਕਰਨਾਗਾ ਜਾਂ ਕਿਸੇ ਹੋਰ ਕਲਰ ਦੇ ਵਿੱਚ ਕਸਟਮਾਈਜ਼ ਕਰਵਾਉਣਾ ਜਾਂ ਆਹੀ ਕਲਰ ਸੇਮ ਤੁਸੀਂ ਲੈਣਾਗਾ, ਤਾਂ ਦਿੱਤੇ ਹੋਏ ਨੰਬਰ ਤੇ ਮੈਨੂੰ ਸਕਰੀਨਸ਼ਾਟ ਭੇਜੋ ਤੇ ਆਪਣਾ ਆਰਡਰ ਬੁੱਕ ਕਰੋ। Thank you so much. ਤੇ ਬਾਕੀ ਜਿਹੜਾ ਤੁਸੀਂ ਸੂਟ ਮੇਰੇ ਦੇਖਿਆ ਸੀਗਾ ਨਾ ਪਾਇਆ ਹੋਇਆ ਯੈਲੋ ਕਲਰ ਦਾ ਹਨਾ, ਤੇ ਉਹ ਪ੍ਰੈਸ ਕਰਨ ਵਾਲਾ ਨਾ ਰਾਜੀ, ਉਹਨੂੰ ਪ੍ਰੈਸ ਕਰਨ ਵਾਲਾ ਉਹ ਨਾ ਪ੍ਰੈਸ ਕਰਕੇ ਦਿਖਾ ਦਾਂਗੇ ਬਾਅਦ ਚ।
ਹਾਂਜੀ ਕਰ।
ਤੇ ਉਹ ਨਾ ਬਈ ਆਪਣੇ ਕੋਲੇ ਉੱਦਾਂ ਦੇ ਦੋ ਸੂਟ ਸੀਗੇ ਤੇ ਉਹ ਦੋਨੇ ਸੇਲ ਹੋ ਗਏ, ਬਟ ਸਿਮੀਲਰ ਹੋਰ ਸੂਟ ਮੇਰੇ ਕੋਲ ਆ ਗਏ ਆ, ਠੀਕ ਹੈ। ਕਿਸੇ ਨੇ ਵੀ ਲੈਣੇ ਹੋਏ ਤੁਸੀਂ ਲੈ ਸਕਦੇ ਹੋ। ਮੈਂ ਤੁਹਾਨੂੰ ਦਿਖਾ ਦਿੰਨੀ ਆ ਉਹ ਕਿੱਦਾਂ ਦੇ ਆ, ਠੀਕ ਹੈ। ਕਰੇਪ ਦਾ ਸਟੱਫ ਸੀਗਾ ਸ਼ਰਟ ਦਾ, ਠੀਕ ਹੈ, ਤੇ ਸਲਵਾਰ ਦਾ ਮਿਕਸ ਸਟੱਫ ਹੈ, ਲਾਈਨਿੰਗ ਸਾਰੇ ਸੂਟ ਦੇ ਵਿੱਚ ਲੱਗੂ ਗਾਇਸ। ਤੇ ਬਰਬਰੀ ਦਾ ਦੁਪੱਟਾ, ਸਲਵਾਰ ਦੀ ਬਾਟਮ ਤੇ ਹੈਗਾ ਵਰਕ, ਬਹੁਤ ਸੋਹਣਾ ਸੂਟ ਆ। ਇਹ ਮੈਂ ਯੈਲੋ ਸੂਟ ਪਾਇਆ ਸੀ ਜਿੱਦਣ ਹਨੀ ਸੇਠੀ ਵੀਰੇ ਕੋਲ ਗਏ ਸੀ ਉੱਦਣ। ਇਹ ਦੋਨੇ ਸੂਟ ਹੀ ਸੇਲ ਹੋ ਗਿਆ। ਇਹ ਅਨਸਟਿਚ ਲਏ ਆ ਭੈਣ ਨੇ, ਬਸ ਇਹ ਤੇ ਆਪਣੀਆਂ ਲੈਸਾਂ ਲਾਉਣ ਵਾਲੀਆਂ ਰਹਿ ਗਈਆਂ ਤੇ ਆਪਾਂ ਦੁਪੱਟਿਆਂ ਤੇ ਲੇਸਾਂ ਲਗਾ ਦੇਣੀਆਂ ਨੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਉਹ ਤਿਆਰ ਹੋਇਆਗਾ। ਇਹਦੇ ਨਾਲ ਦੇ ਮੇਰੇ ਕੋਲ ਕਲਰ ਆ ਗਏ। ਕਿਸੇ ਵੀ ਭੈਣ ਦਾ ਇੰਟਰਸਟ ਹੋਇਆ ਤਾਂ ਜ਼ਰੂਰ ਦੱਸਿਓ, ਵਰਕ ਕਰਾ ਲਈਏ ਬਸ ਆਪਾਂ ਸਲਵਾਰਾਂ ਤੇ, ਤਾਂ ਤੁਹਾਡੇ ਨਾਲ ਆਪਾਂ ਵੀਡੀਓਜ਼ ਵਗੈਰਾ ਸ਼ੋਅ ਕਰ ਦਾਂਗੇ। ਕਿਸੇ ਨੇ ਵੀ ਲੈਣਾ ਹੋਇਆ ਤਾਂ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਲੱਗਦਾ ਸੀ ਹਨਾ ਜਸ਼ਨ?
ਯੈਲੋ ਵੀ ਮੈਨੂੰ ਕਿਸੇ ਨੇ ਪੁੱਛਿਆ ਸੀ, ਫਿਰ ਉਹ ਇੱਕੋ ਹੀ ਸੀਗਾ ਨਾ। ਹਾਂ, ਫਿਰ ਆਹ ਦੋਨੇ ਇੱਕ ਕੁੜੀ ਨੇ ਲੈ ਲਏ। ਬਹੁਤ ਸੋਹਣਾ ਫੈਬਰਿਕ ਆ, ਹੁਣ ਪਾਉਣ ਵਾਲਾ ਫੈਬਰਿਕ ਆ, 2-3 ਮਹੀਨੇ ਪੂਰਾ ਵਧੀਆ ਪਊਗਾ। ਤੁਸੀਂ ਇਹਨੂੰ ਪਾਰਟੀ ਲਈ ਕਿੱਦਾਂ ਵੀ ਯੂਜ਼ ਕਰ ਸਕਦੇ ਹੋ, ਸ਼ਾਈਨ ਵਾਲਾ ਸਟੱਫ ਆ। ਤੇ ਇਹ ਸੀਗੇ ਬਈ ਆਪਣੇ, ਠੀਕ ਆ, ਅੱਜ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਉਣੇ ਸੀਗੇ। ਮੈਂ ਕਿਹਾ ਚਲੋ ਵੀ ਮੈਂ ਤੁਹਾਨੂੰ ਦਿਖਾ ਦਾਂ ਸਾਰਿਆਂ ਨੂੰ, ਠੀਕ ਹੈ। ਤੇ ਜਿਨ੍ਹਾਂ ਨੇ ਵੀ ਤੁਸੀਂ ਬਾਏ ਕਰਨੇ ਆ, ਠੀਕ ਆ, ਉਹ ਸੂਟ ਬਾਏ ਕਰਨੇ ਹੋਏ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਕੰਟੈਕਟ ਨੰਬਰ 6283177170 ਵਾਲੇ ਤੇ ਤੁਸੀਂ ਸਕਰੀਨਸ਼ਾਟ ਭੇਜਣਾ ਤੇ ਆਪਣਾ ਆਰਡਰ ਬੁੱਕ ਕਰਨਾ ਗਾ, ਠੀਕ ਹੈ। ਓਕੇ ਗਾਇਸ, ਬਾਏ ਬਾਏ, ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਆਹ ਵਾਲੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਵਲੌਗ। Bye bye.